ਅਗਲੇ ਤੁਹਾਨੂੰ ਸਿੱਧੇ ਇੰਡੀਕੇਸ਼ਨ ਦਿੰਦੇ ਆ ਵੀ ਤੁਸੀਂ ਸਿੱਖੀ ਚੁਣ ਲਓ ਜਾਂ ਇੰਡੀਅਨ, ਇੰਡੀਅਨ ਕਿ ਸਿੱਖੀ, ਤੇ ਤੁਸੀਂ ਦੇਖਣਾ ਵੀ ਹੁਣ ਸਿੱਖੀ ਕਿ ਇੰਡੀਅਨ। ਉਹਨਾਂ ਵਾਸਤੇ ਤਾਂ ਅੱਤਵਾਦੀ ਸੀ, ਅੱਤਵਾਦੀ ਹੈ, ਅੱਤਵਾਦੀ ਰਹੇ ਦਿੱਲੀ ਦਰਬਾਰ ਨਾਲ। ਹੋਰ ਸਾਡੀ ਲੜਾਈ ਕਾਹਦੀ ਹੈ ਦਿੱਲੀ ਨਾਲ? ਵੀ ਸੰਤਾਂ ਨੂੰ ਰੈਕਗਨਾਈਜ਼ ਕਰੋ ਵੀ ਉਹ ਸੰਤ ਹੈ।
ਹੂੰ।
ਤੁਸੀਂ ਦਿੱਲੀ ਦਾ ਬੀਜੇਪੀ ਦਾ ਠੱਪਾ ਲਾਉਣਾ ਚਾਹੁੰਦਾ ਵੀ ਉਹ ਮੰਨਣ ਵੀ ਉਹ ਸੰਤ ਸੀ। ਤੁਹਾਡਾ ਤਾਂ ਰਾਸ਼ਟਰਪਤੀ ਲੱਗਿਆ ਸੀ ਜਿਹਨੇ ਦਰਬਾਰ ਸਾਹਿਬ ਤੇ ਹਮਲੇ ਦਾ ਆਰਡਰ ਕੀਤਾ ਸੀ, ਉਹਨੇ ਉਹਨਾਂ ਨੇ ਸਭ ਤੋਂ ਪਹਿਲਾਂ ਇੰਦਰਾ ਮਰੀ ਤੇ ਉਹਦੇ ਪਹਿਲਾਂ ਸਭ ਤੋਂ ਪਹਿਲਾਂ ਛਿੱਤਰ ਮਾਰੇ ਸੀ। ਸੋ ਤੁਸੀਂ ਜਿੱਡੇ ਮਰਜ਼ੀ ਅਹੁਦੇ ਤੇ ਲੱਗ ਜਾਓ, ਤੁਸੀਂ ਦੂਜੇ ਨੰਬਰ ਤੇ ਸ਼ਹਿਰੀ ਹੀ ਮਿੱਥੇ ਜਾਣਾ। ਇਹ ਤੁਹਾਡੀ ਆ ਵੀ ਤੁਸੀਂ ਸਿੱਖੀ ਅਪਣਾਉਣੀ ਆ ਕਿ I S ਲੱਗਣਾ, ਇਹ ਤੁਹਾਡੇ ਕੋਲ ਆ। ਐਗਜ਼ਾਮ ਦੇ ਲਓ ਜਾਂ ਸਿੱਖੀ ਰੱਖ ਲਓ, ਇਹ ਇਹ ਤੈਅ ਕਰਨਾ ਹਰੇਕ ਸਿੱਖ ਨੇ ਆਪ। ਸਾਡੇ ਜੀ ਐਗਜ਼ਾਮਾਂ ਦੇ ਵਿੱਚ ਕੜੇ ਲਵਾ ਨਾ ਦਿਓ ਐਗਜ਼ਾਮ, ਫਿਰ ਨਾ ਉਹਨਾਂ ਦੇ I S ਬਣੋ, ਜਾਂ ਫਿਰ ਸਿੱਖੀ ਰੱਖ ਲਓ ਜਾਂ ਐਗਜ਼ਾਮ ਰੱਖ ਲਓ, ਇੱਕ ਆਪਸ਼ਨ ਹੀ ਆ। ਉਹ ਤਾਂ ਦੁਸ਼ਮਣ ਤਾਂ ਇੱਦਾਂ ਹੀ ਕਰਦਾ ਜੀ, ਜਲੀਲ ਕਰਦਾ ਤੁਹਾਨੂੰ, ਤੁਸੀਂ ਜਲੀਲ ਵਾਰ-ਵਾਰ ਹੋਣ ਜਾਂਦੇ ਹੋ, ਨਾ ਦਿਓ ਪੇਪਰ।
ਆਈਪੀਐਸ ਦਾ ਇੰਟਰਵਿਊ ਸੀ, ਕਲੀਅਰ ਕਰਕੇ ਚਲ ਗਿਆ ਸਿੱਖ ਨੌਜਵਾਨ, ਤੇ ਉਹਨੂੰ ਕਹਿੰਦੇ ਵੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਸਹੀ ਸੀ ਜਾਂ ਗਲਤ ਸੀ?
ਹਾਂਜੀ।
ਉਹ ਕਹਿੰਦਾ ਗਲਤ ਸੀ।
ਹਾਂਜੀ।
ਉਹ ਕਹਿੰਦੇ ਠੀਕ ਆ, ਫਿਰ ਅਗਲੀ ਵਾਰ ਤਿਆਰੀ ਕਰਕੇ ਆਈ ਜਾ।
ਹਾਂਜੀ। ਹਾਂਜੀ।
ਤੁਸੀਂ ਕੀ ਤੁਸੀਂ ਜੇ ਸਹੀ ਕਹੋਗੇ ਤਾਂ ਫਿਰ ਤੁਸੀਂ ਗੁਰੂ ਦੇ ਨਹੀਂ ਰਹਿੰਦੇ, ਗਲਤ ਕਹਿੰਦੇ ਹੋ ਤਾਂ ਉਹਨਾਂ ਦੇ ਨਹੀਂ ਬਣ ਸਕਦੇ।
ਜੀ।
ਭਾਵੇਂ ਕਹਿਣਾ ਹੀ ਆ ਉੱਥੇ ਫੋਰ the time being ਵੀ ਤੁਸੀਂ ਕਹਿ ਸਕਦੇ ਚੱਲ ਜਾ ਕਹਿ ਦੇਣਾ ਇੱਕ ਵਾਰ ਲੱਗ ਕੇ ਮੈਂ ਹੋ ਜਾਊਂਗਾ, ਪਰ ਜਦੋਂ ਇੱਕ ਵਾਰ ਤੁਸੀਂ ਕਹਿ ਦਿੱਤਾ ਬਸ ਸਟੈਪ ਬਾਏ ਸਟੈਪ ਤੁਸੀਂ ਥੱਲੇ ਥੱਲੇ ਡਿੱਗੀ ਜਾਣਾ।
ਹੂੰ।
ਕੇ ਪੀ ਐਸ ਗਿੱਲ ਵੀ ਆਈ ਪੀ ਐਸ ਹੀ ਸੀਗੇ, ਆਹ ਸੁਮੇਧ ਸੈਣੀ ਵੀ ਸਿੱਖਾਂ ਦਾ ਮੁੰਡਾ ਹੀ ਕਹਿੰਦਾ ਸੀਗੇ, ਇਹ ਵੀ ਆਈ ਪੀ ਐਸ ਸੀ। ਇਹਨਾਂ ਨੇ ਕਿੱਡਾ ਕੁ ਕੀ ਖੱਟ ਲਿਆ ਸਿੱਖੀ ਲਈ ਇਹਨਾਂ ਨੇ, ਇਹ ਤਾਂ ਕਲੰਕ ਹੀ ਸਾਬਤ ਹੋਏ।
ਸਤਿ ਸ਼੍ਰੀ ਅਕਾਲ। ਇਸ ਵਕਤ ਸਾਡੇ ਨਾਲ ਸੀਨੀਅਰ ਵਕੀਲ ਸਰਦਾਰ ਜਸਪਾਲ ਸਿੰਘ ਮੰਝਪੁਰ ਜੁੜ ਚੁੱਕੇ ਨੇ। ਹਾਲ ਹੀ ਦੇ ਵਿੱਚ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪੰਜਾਬ ਦੇ ਨੌਜਵਾਨ ਹੋਲਾ ਮਹੱਲਾ ਮਨਾ ਕੇ ਪੰਜਾਬ ਤੋਂ ਜਦੋਂ ਹਿਮਾਚਲ ਵੱਲ ਜਾਂਦੇ ਨੇ ਤਾਂ ਹਿਮਾਚਲੀ ਲੋਕਾਂ ਵੱਲੋਂ ਉਹਨਾਂ ਨੂੰ ਰੋਕਿਆ ਜਾਂਦਾ ਹੈ ਤੇ ਉਹਨਾਂ ਦੇ ਮੋਟਰਸਾਈਕਲਾਂ ਦੇ ਉੱਤੇ ਲੱਗੇ ਹੋਏ ਝੰਡੇ, ਜਿਸ ਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਦੀ ਤਸਵੀਰ ਬਣੀ ਹੋਈ ਸੀ, ਉਸ ਨੂੰ ਉਤਾਰ ਦਿੱਤਾ ਜਾਂਦਾ ਹੈ ਫੋਰਸਫੁਲੀ। ਤਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਤਾਂ ਸੰਤ ਜਰਨੈਲ ਸਿੰਘ ਖਾਲਸਾ ਦਾ ਸਟੇਟਸ ਜੇ ਅਸੀਂ ਗੱਲ ਕਰੀਏ ਕਾਨੂੰਨਨ ਤੌਰ ਦੇ ਉੱਤੇ ਕੀ ਹੈ, ਕੀ ਕੁਝ ਇਹ ਮਾਮਲਾ ਹੈ, ਤੇ ਹਾਲ ਹੀ ਦੇ ਵਿੱਚ ਬਹੁਤ ਸਾਰੇ ਇਸ ਤਰੀਕੇ ਦੇ ਮਾਮਲੇ ਸਿੱਖਾਂ ਤੋਂ ਜੁੜੇ ਹੋਏ ਸਾਹਮਣੇ ਆ ਰਹੇ ਨੇ। ਇਸ ਪੂਰੇ ਮਾਮਲੇ ਨੂੰ ਸਮਝਣ ਦੇ ਲਈ ਅਸੀਂ ਵਕੀਲ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ।
ਮੰਝਪੁਰ ਜੀ, ਵੈਸੇ ਜੇ ਕਾਨੂੰਨ ਦੇ ਤੌਰ ਦੇ ਉੱਤੇ ਗੱਲ ਕਰੀਏ, ਜੇ ਸਟੇਟਸ ਦੀ ਗੱਲ ਕਰੀਏ, ਇੰਡੀਅਨ ਗੌਰਮੈਂਟ ਜਾਂ ਫਿਰ ਕਾਨੂੰਨ ਦੇ ਹਿਸਾਬ ਨਾਲ ਸੰਤ ਜਰਨੈਲ ਸਿੰਘ ਜੀ ਖਾਲਸਾ, ਇਸ ਮੁੱਦੇ ਨੂੰ ਅਸੀਂ ਇੱਕ ਪਾਸੇ ਰੱਖੀਏ, ਵੈਸੇ ਮੈਂ ਪੁੱਛਣਾ ਚਾਹੁੰਦਾ ਜੀ, ਸੰਤ ਜਰਨੈਲ ਸਿੰਘ ਖਾਲਸਾ ਕਾਨੂੰਨ ਦੇ ਤੌਰ ਦੇ ਉੱਤੇ ਕੀ ਸਟੇਟਸ ਹੈਗਾ ਜੀ ਉਹਨਾਂ ਦਾ?
ਅੱਤਵਾਦੀ ਸੀ ਜੀ, ਅੱਤਵਾਦੀ ਹੈ ਜੀ ਉਹ, ਉਹਨਾਂ ਨੇ ਮਾਰਿਆ, ਉਹਨਾਂ ਨੇ ਆਰਮੀ ਐਕਸ਼ਨ ਕਰਕੇ। ਹੋਰ ਉਹ ਥੋੜ੍ਹਾ ਲੋਕ ਸਭਾ 'ਚ ਫੋਟੋ ਲਾਉਣਗੇ ਸੰਤਾਂ ਦੀ। ਉਹਨਾਂ ਵਾਸਤੇ ਤਾਂ ਅੱਤਵਾਦੀ ਸੀ, ਅੱਤਵਾਦੀ ਹੈ, ਅੱਤਵਾਦੀ ਰਹੇ ਦਿੱਲੀ ਦਰਬਾਰ ਨਾਲ। ਹੋਰ ਸਾਡੀ ਲੜਾਈ ਕਾਹਦੀ ਹੈ ਦਿੱਲੀ ਨਾਲ? ਵੀ ਸੰਤਾਂ ਨੂੰ ਰੈਕਗਨਾਈਜ਼ ਕਰੋ ਵੀ ਉਹ ਸੰਤ ਹੈ।
ਹੂੰ। ਹੂੰ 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 ਹੂੰ।
ਤੁਸੀਂ ਦਿੱਲੀ ਦਾ ਬੀਜੇਪੀ ਦਾ ਠੱਪਾ ਲਾਉਣਾ ਚਾਹੁੰਦਾ ਵੀ ਉਹ ਮੰਨਣ ਵੀ ਉਹ ਸੰਤ ਸੀ।
ਨਹੀਂ ਸਰ, ਮੇਰਾ ਮੇਰਾ ਸਵਾਲ ਇਹ ਸੀਗਾ, ਜਿੱਦਾਂ ਹੁਣ ਕਈ ਬੀਜੇਪੀ ਦੇ ਲੀਡਰ ਹੈਗੇ ਆ।
ਸੁਬਰਾਮਨੀਅਮ ਕਹਿੰਦਾ ਹੁਣ ਉਹ ਵੀ ਜੀ ਆਪਣੇ ਪਰਸਨਲ ਵਿਊ ਆ, ਪਰ ਦਿੱਲੀ ਦਰਬਾਰ ਨੇ ਤਾਂ ਅਟੈਕ ਹੀ ਕੀਤਾ, ਸੰਤਾਂ ਨੂੰ ਸ਼ਹੀਦ ਕੀਤਾ।
ਹਾਂਜੀ ਹਾਂਜੀ।
ਤੁਸੀਂ ਕਿਉਂ ਦੁਸ਼ਮਣ, ਤੁਸੀਂ ਜਿਹੜੀ ਹੈਗੀ ਆ ਉਹ ਜਿਹੜੇ ਸਾਡੇ ਸ਼ਹੀਦ ਹੋਏ ਆ, ਮੰਨ ਲਓ ਹੁਣ ਜ਼ਕਰੀਆ ਖਾਨ ਤੋਂ ਅਸੀਂ ਭਾਈ ਤਾਰੂ ਸਿੰਘ ਦੀ ਸ਼ਹੀਦੀ ਦੀ ਮੋਹਰ ਕਿਉਂ ਚਾਹੁੰਦੇ ਆ?
ਜੀ। ਹੂੰ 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 ਹੂੰ।
ਅਸੀਂ ਸਿਆਣੇ ਇਸ ਗੱਲ ਤੋਂ ਵੀ ਦਿੱਲੀ ਦਰਬਾਰ ਮੰਨੇ ਜੀ ਵੀ ਸੰਤ ਸ਼ਹੀਦ ਸੀ।
ਠੀਕ ਹੈ। ਠੀਕ ਹੈ।
ਜਾਂ ਤਾਂ ਤੁਸੀਂ ਲੜਾਈ 'ਚ ਸੀਗੇ, ਜੇ ਤੁਸੀਂ ਲੜਾਈ 'ਚ ਦੁਸ਼ਮਣ ਤੁਹਾਡੇ ਨੂੰ ਕਿੱਦਾਂ ਸ਼ਹੀਦ ਮੰਨੇ ਬਈ? ਫਿਰ ਤੁਸੀਂ ਉਹਨਾਂ ਦੇ ਫੌਜੀਆਂ ਨੂੰ ਸ਼ਹੀਦ ਮੰਨ ਲਿਓ ਜਿਨ੍ਹਾਂ ਨੇ ਦਰਬਾਰ ਸਾਹਿਬ ਹਮਲਾ ਕੀਤਾ। ਅਗਲੇ ਕਹਿਣਗੇ ਤੁਸੀਂ ਇਹਨਾਂ ਨੂੰ ਸ਼ਹੀਦ ਮੰਨੋ। ਅਸੀਂ ਕਿਉਂ ਨਾ ਉਹ ਸਾਡੇ ਮੰਨਣ, ਨਾ ਅਸੀਂ ਉਹਨਾਂ ਦੇ ਮੰਨੀਏ।
ਹੂੰ
ਜਿਹਦੇ ਲਈ ਜਿਹੜਾ ਜੂਝਿਆ ਹੁੰਦਾ ਉਹਦੇ ਲਈ ਸ਼ਹੀਦ ਹੁੰਦਾ, ਦੂਜੇ ਲਈ ਹਮੇਸ਼ਾ ਅੱਤਵਾਦੀ ਹੁੰਦਾ। ਸਾਡੇ ਲਈ ਦਿੱਲੀ ਦਰਬਾਰ ਇੰਦਰਾ ਗਾਂਧੀ ਅੱਤਵਾਦੀ ਆ, ਉਹਨਾਂ ਲਈ ਸੰਤ ਅੱਤਵਾਦੀ ਆ।
ਹੂੰ ਹੂੰ ਜੀ ਜੀ ਜੀ।
ਜੇ ਉਹ ਅਸੀਂ ਤਵੱਕੋ ਕਰਦੇ ਵੀ ਸੰਤਾਂ ਨੂੰ ਸ਼ਹੀਦ ਮੰਨਣ, ਤੇ ਇੰਦਰਾ ਗਾਂਧੀ ਨੂੰ ਅਗਲੇ ਕਹਿਣਗੇ ਤੁਸੀਂ ਮੰਨ ਲਓ, ਮੰਨ ਲਓਗੇ ਫਿਰ?
ਹੂੰ
ਸੋ ਇਹ ਤੈਅ ਕਰਨਾ ਚਾਹੀਦਾ ਸਾਡਾ ਕੀ ਰਿਸ਼ਤਾ ਆ। ਜੇ ਤੁਸੀਂ ਸੰਤਾਂ ਨੂੰ ਦਿੱਲੀ ਦਰਬਾਰ ਦੇ ਅਧੀਨ ਮਨਾਉਣਾ ਚਾਹੁੰਦੇ ਹੋ, ਕਿਉਂਕਿ ਤੁਸੀਂ ਆਪ ਰਹਿਣਾ ਚਾਹੁੰਦੇ ਹੋ, ਤੇ ਤੁਸੀਂ ਸੰਤਾਂ ਦੀ ਉੱਤੇ ਚਾਹੁੰਦੇ ਹੋ ਵੀ ਠੱਪਾ ਵੀ ਦਿੱਲੀ ਦਰਬਾਰ ਉਹਨੂੰ ਕਰੇ ਜੀ, ਉਹ ਤਾਂ ਸਾਡੇ ਸ਼ਹੀਦ ਸੀ, ਉਹਨਾਂ ਨੇ ਤਾਂ ਮਾਰਿਆ ਯਾਰ ਹਮਲਾ ਕਰਕੇ। ਉਹ ਕਹਿ ਦਿੰਦੇ ਜੀ ਪਰਚਾ ਕੋਈ ਹੈ ਨਹੀਂ ਗਾ।
ਜੀ।
ਪਰਚਾ ਹੁੰਦਾ ਤੇ ਫਿਰ ਫੜਦੇ, ਪਰਚਾ ਤਾਂ ਹੈ ਹੀ ਨਹੀਂ ਸੀ ਉਹਨਾਂ ਦੇ, ਸਿੱਧਾ ਹੀ ਆ ਕੇ ਸ਼ਹੀਦ ਕਰਤਾ, ਮਾਰਤਾ, ਅਟੈਕ ਕੀਤਾ ਤੁਹਾਡੇ ਗੁਰਧਾਮਾਂ ਤੇ।
ਹੂੰ।
ਉਹ ਕਿਉਂ ਮੰਨਣਗੇ ਸ਼ਹੀਦ?
ਸਰ ਮੈਂ ਇਹੀ ਸਰ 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 ਮੈਂ ਇਹੀ ਇਹੀ ਐਕਚੁਅਲੀ ਥੋੜ੍ਹਾ ਜਿਹਾ ਜਾਣਨਾ ਚਾਹੁੰਦਾ ਸੀਗਾ, ਜਿੱਦਾਂ ਅਸੀਂ ਇਹ ਸੁਣਿਆ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਦੇ ਉੱਤੇ ਕੋਈ ਪਰਚਾ ਨਹੀਂ ਸੀਗਾ, ਐਫ ਆਈ ਆਰ ਕੋਈ ਦਰਜ ਨਹੀਂ ਸੀ, ਇਹਦੇ ਇਹਦੇ ਵਿੱਚ ਕੀ ਸੱਚਾਈ ਹੈ ਕਾਨੂੰਨਨ ਤੌਰ ਦੇ ਉੱਤੇ, ਕੀ ਉਹਨਾਂ ਦੇ ਉੱਤੇ ਕੋਈ ਐਫ ਆਈ ਆਰ ਸੀਗੀ?
ਹੂੰ ਨਹੀਂ ਵੀ ਜੀ, ਪਰਚਾ ਨਹੀਂ, ਪਰਚਾ ਦਰਜ ਹੋਣਾ ਹੁੰਦਾ ਛੋਟੇ ਚੋਰ ਚੱਕਿਆਂ ਹੋਰ ਜਿਹਨੇ ਕੋਈ ਕ੍ਰਾਈਮ ਕਰਤਾ, ਉਹਨਾਂ ਨੇ ਤਾਂ ਪਰਚਾ ਦਰਜ ਕਰਨ ਦੀ ਉਹਨਾਂ ਨੇ ਕਿਹਾ ਵੀ ਇਹ ਦੇਸ਼ ਨੂੰ ਖਤਰਾ ਬਣ ਗਿਆ, ਉਹਨਾਂ ਨੇ ਆਰਮੀ ਐਕਸ਼ਨ ਲੈ ਲਿਆ।
ਹੂੰ।
ਉਹਨਾਂ ਨੇ ਕੋਈ ਇਹੀ ਕਿਹਾ ਨਾ ਵੀ ਦੇਸ਼ ਲਈ ਜੇ ਨਾ ਇਹ ਅਸੀਂ ਅਟੈਕ ਕੀਤਾ ਤੇ ਪਹਿਲਾਂ ਪਰਚਾ ਥੋੜ੍ਹਾ ਕਰਨਾ ਉਹਨਾਂ ਨੇ ਵੀ ਐਫ ਆਈ ਆਰ ਕਰੋ, ਫਿਰ ਐਫ ਆਈ ਆਰ ਕਰਦੇ, ਫਿਰ ਗ੍ਰਿਫਤਾਰ ਕਰਦੇ, ਫਿਰ ਮਾਰਨ ਦਾ ਹੱਕ ਥੋੜ੍ਹਾ ਮਿਲ ਜਾਂਦਾ ਉਹਨਾਂ ਨੂੰ। ਉਹਨਾਂ ਨੇ ਤਾਂ ਆਰਮੀ ਐਕਸ਼ਨ ਕਰਤਾ ਸੈਂਟਰ ਗੌਰਮੈਂਟ ਨੇ। ਐਂ ਗਲੀ ਦੀਆਂ ਲੜਾਈਆਂ ਦੇ ਪਰਚੇ ਲੱਭੀ ਜਾਂਦੇ ਵੀ ਸੰਤਾਂ ਦੇ ਖਿਲਾਫ ਤਾਂ ਕੋਈ ਪਰਚਾ ਹੀ ਹੈ ਨਹੀਂ ਸੀ, ਉਹ ਤਾਂ ਕਿੱਦਾਂ ਅੱਤਵਾਦੀ ਹੋ ਗਏ। ਉਹਨਾਂ ਲਈ ਅੱਤਵਾਦੀ ਸੀ ਤੇ ਰਹਿਣਾ ਆ, ਸਾਡੇ ਲਈ ਇੰਦਰਾ ਗਾਂਧੀ ਅੱਤਵਾਦੀ ਤੇ ਚੜੇਲ ਜੋ ਵੀ ਅਸੀਂ ਕਹਿੰਦੇ ਉਹ ਸਾਡੇ ਲਈ ਉਹ ਰਹਿਣੀ ਆ। ਤੁਸੀਂ ਕਿਉਂ ਤਵੱਕੋ ਕਰਦੇ ਹੋ ਵੀ ਭਾਈ ਤਾਰੂ ਸਿੰਘ ਦੀ ਸ਼ਹੀਦੀ ਤੇ ਜ਼ਕਰੀਆ ਖਾਨ ਕਹੇ ਵੀ ਹਾਂਜੀ ਸ਼ਹੀਦ ਆ? ਕਿੱਦਾਂ ਦੀ ਇਹ ਮਾਨਸਿਕਤਾ ਹੈਗੀ ਸਿੱਖਾਂ ਦੀ? ਸੋ ਮੇਰਾ ਤਾਂ ਪਰਸਨਲ ਇਹੀ ਵਿਊ ਹੈਗਾ ਵੀ ਸਾਨੂੰ ਕੋਈ ਲੋੜ ਨਹੀਂ ਵੀ ਦਿੱਲੀ ਦਰਬਾਰ ਸੰਤਾਂ ਨੂੰ ਸ਼ਹੀਦ ਨਹੀਂ ਮੰਨਣਾ, ਨਾ ਮੰਨੋ।
ਠੀਕ ਹੈ। ਜੀ
ਜਿਹਨੇ ਮੰਨਣਾ ਪਰਸਨਲੀ ਮੰਨਦਾ, ਵਧੀਆ ਗੱਲ ਆ, ਕਿਉਂਕਿ ਲੜਾਈ ਤਾਂ ਉਹਨਾਂ ਦੀ ਜਿਹੜੀ ਉਹ ਧਰਮ ਦੀ ਹੋਈ ਸੀ ਨਾ, ਉਹਨਾਂ ਦੀ ਕਿਹੜਾ ਕੋਈ ਆਪਣੀ ਵੱਟ ਦਾ ਰੌਲਾ ਸੀ।
ਜੀ ਜੀ।
ਹਾਂ,
ਤੇ ਮੰਝਪੁਰ ਜੀ, ਇੱਕ ਹੋਰ ਸਵਾਲ ਸੀਗਾ, ਪਿੱਛੇ ਜੇ ਰਾਜਸਥਾਨ ਦੇ ਵਿੱਚ ਵੀ ਹੋਇਆ ਕਿ ਜਿੱਦਾਂ ਆਮ ਤੌਰ ਦੇ ਉੱਤੇ ਪਹਿਲਾਂ ਵੀ ਅਸੀਂ ਵੇਖਦੇ ਹਾਂ ਜਦੋਂ ਵੀ ਐਗਜ਼ਾਮ ਹੁੰਦੇ ਆ, ਆਈ ਪੀ ਐਸ ਦੇ ਹੋਣ, ਆਈ ਏ ਐਸ ਦੇ ਹੋਣ ਜਾਂ ਹੋਰ ਜਿਹੜੇ ਕੰਪੀਟੀਟਿਵ ਐਗਜ਼ਾਮ ਹੋਣ, ਉਹਦੇ ਵਿੱਚ ਕਿਰਪਾਨ ਨੂੰ ਲੈ ਕੇ, ਕੜੇ ਨੂੰ ਲੈ ਕੇ ਹਰ ਵਾਰ ਰੌਲਾ ਪੈਂਦਾ ਹੈ ਤੇ ਹਰ ਵਾਰ ਇਹ ਇਸ਼ੂ ਖੜ੍ਹਾ ਹੁੰਦਾ ਹੈ ਤੇ ਉਸ ਤੋਂ ਬਾਅਦ ਜਦੋਂ ਅਪੀਲ ਕੀਤੀ ਜਾਂਦੀ ਹੈ ਬਾਅਦ ਦੇ ਵਿੱਚ ਫਿਰ ਮੰਨ ਵੀ ਲਈ ਜਾਂਦੀ ਹੈ। ਹਾਲਾਂਕਿ ਜਿਸ ਦਿਨ ਐਗਜ਼ਾਮ ਹੁੰਦਾ ਉਸ ਦਿਨ ਜਿਹੜੇ ਸਿੱਖ ਬੱਚੇ ਅੰਮ੍ਰਿਤਧਾਰੀ, ਉਹਨਾਂ ਨੂੰ ਬੜੀ ਹਤਾਸ਼ਾ ਹੁੰਦੀ ਹੈ, ਉਹਨਾਂ ਦੇ ਕਕਾਰ ਵੀ ਲਾਹੇ ਜਾਂਦੇ ਆ। ਇਸ ਵਾਰ ਕਹਿੰਦੇ ਕਿ ਕੜਾ ਲਵਾਇਆ, ਕਿਰਪਾਨ ਲਾਇਆ ਤੇ ਫਿਰ ਉਹਦੇ ਉੱਤੇ ਟੇਪਿੰਗ ਕੀਤੀ ਗਈ। ਇਹ ਕਿਉਂ ਹੁੰਦਾ ਜੀ ਕਿ ਇੱਕ ਪਾਸੇ ਤਾਂ ਆਰਟੀਕਲ ਟਵੰਟੀ ਫਾਈਵ ਦੇ ਵਿੱਚ ਦਿੱਤਾ ਹੋਇਆ ਹੈ ਕਿ ਜਿਹੜੀ ਕਿਰਪਾਨ ਹੈ ਉਹ it is considered to be integral part of Sikh religion, ਤੇ ਦੂਜੇ ਪਾਸੇ ਜਦੋਂ ਵੀ ਐਗਜ਼ਾਮ ਹੁੰਦਾ ਹੈ ਜਿਹੜਾ ਮਨੋਬਲ ਹੈ ਸਿੱਖ ਬੱਚਿਆਂ ਦਾ, ਕੋਈ ਬੱਚਾ ਐਗਜ਼ਾਮ ਦੀ ਤਿਆਰੀ ਕਰ ਰਿਹਾ ਹੈ।
ਉਹਨੇ ਜਲੀਲ ਕਰਨਾ ਜੀ ਤੁਹਾਨੂੰ, ਤੁਸੀਂ ਜਲੀਲ ਹੁੰਦੇ ਹੋ।
ਹੂੰ
ਜਾਂ ਤਾਂ I S ਬਣ ਜਾਓ ਜਾਂ ਸਿੱਖੀ, ਇਹ ਇਹ ਤੁਹਾਡੇ ਲਈ ਦੋ ਆਪਸ਼ਨ ਇਹੀ ਹੈ ਨਾ, ਜਾਂ ਤਾਂ ਸਿੱਖੀ ਚੁਣ ਲਓ ਜਾਂ I S I P S ਚੁਣ ਲਓ। ਇਹ ਤੁਸੀਂ ਦੇਖੋ ਕੀ ਚੁਣਨਾ। ਉਹ ਕਹਿੰਦੇ ਵੀ ਆਪਣੀਆਂ ਕਕਾਰ ਲਾਹ ਕੇ ਆ ਜਾਓ ਤੁਸੀਂ, ਦਾੜ੍ਹੀ ਦੀ ਤੁਹਾਡੀ ਕੋਈ ਤਕਲੀਫ ਨਹੀਂ, ਪੱਗ ਤੋਂ ਕੋਈ ਤਕਲੀਫ ਨਹੀਂ, ਜਿਹੜੀ ਤੁਸੀਂ ਸੋਵਰੈਂਟੀ ਦੇ ਸਿੰਬਲ ਆ ਤੁਹਾਡੇ ਕੋਲ, ਜਿਹੜੇ ਕਿਰਪਾਨ ਆ, ਸ੍ਰੀ ਸਾਹਿਬ ਆ, ਕੜਾ ਤੁਹਾਡੀ ਜਿਹੜੀ ਆ ਵਿਲੱਖਣਤਾ ਦੀ, ਉਹ ਤੁਹਾਡੀ ਵਿਲੱਖਣਤਾ ਮਿਟਾਉਣਾ ਚਾਹੁੰਦੇ ਆ।
ਜੀ।
ਵਿਲੱਖਣਤਾ ਖਤਮ ਕਰਕੇ ਤੁਸੀਂ ਕਹਿੰਦੇ ਸਾਡੀ ਮੁੱਖ ਧਾਰਾ ਸ਼ਾਮਲ ਹੋ ਜਾਓ। ਇਹ ਹੁਣ ਸਿੱਖ ਨੇ ਚੂਜ਼ ਕਰਨਾ ਵੀ ਅਸੀਂ ਸਿੱਖੀ ਰੱਖਣੀ ਆ ਕਿ I S I P S ਲੱਗਣਾ। ਕੇ ਪੀ ਐਸ ਗਿੱਲ ਵੀ ਆਈ ਪੀ ਐਸ ਹੀ ਸੀਗੇ, ਆਹ ਸੁਮੇਧ ਸੈਣੀ ਵੀ ਸਿੱਖਾਂ ਦਾ ਮੁੰਡਾ ਹੀ ਕਹਿੰਦਾ ਸੀਗੇ, ਇਹ ਵੀ ਆਈ ਪੀ ਐਸ ਸੀ। ਇਹਨਾਂ ਨੇ ਕਿੱਡਾ ਕੀ ਖੱਟ ਲਿਆ ਸਿੱਖੀ ਲਈ ਇਹਨਾਂ ਨੇ, ਇਹ ਤਾਂ ਕਲੰਕ ਹੀ ਸਾਬਤ ਹੋਏ। ਸੋ ਇਹ ਤੁਸੀਂ ਦੇਖਣਾ ਜੀ, ਅਗਲੇ ਤੁਹਾਨੂੰ ਸਿੱਧੇ ਇੰਡੀਕੇਸ਼ਨ ਦਿੰਦੇ ਆ ਵੀ ਤੁਸੀਂ ਸਿੱਖੀ ਚੁਣ ਲਓ ਜਾਂ ਇੰਡੀਅਨ, ਇੰਡੀਅਨ ਕਿ ਸਿੱਖੀ।
ਹੂੰ
ਇਹ ਤੁਸੀਂ ਦੇਖਣਾ ਵੀ ਹੁਣ ਸਿੱਖੀ ਕਿ ਇੰਡੀਅਨ। ਸਾਡੇ ਜੀ ਐਗਜ਼ਾਮਾਂ ਦੇ ਵਿੱਚ ਕੜੇ ਲਵਾ ਨਾ ਦਿਓ ਐਗਜ਼ਾਮ, ਫਿਰ ਨਾ ਉਹਨਾਂ ਦੇ I S ਬਣੋ, ਜਾਂ ਫਿਰ ਸਿੱਖੀ ਰੱਖ ਲਓ ਜਾਂ ਐਗਜ਼ਾਮ ਰੱਖ ਲਓ, ਇੱਕ ਆਪਸ਼ਨ ਹੀ। ਉਹ ਤਾਂ ਦੁਸ਼ਮਣ ਤਾਂ ਇੱਦਾਂ ਹੀ ਕਰਦਾ ਜੀ, ਜਲੀਲ ਕਰਦਾ ਤੁਹਾਨੂੰ। ਤੁਸੀਂ ਜਲੀਲ ਵਾਰ-ਵਾਰ ਹੋਣ ਜਾਂਦੇ ਹੋ, ਨਾ ਦਿਓ ਪੇਪਰ। ਜੇ ਤੁਹਾਨੂੰ ਲੱਗਦਾ ਵੀ ਨਹੀਂ ਅਸੀਂ ਫੋਰ the time ਵੀ ਕਰਕੇ ਫਿਰ ਪੇਪਰ ਦੇ ਲਓ, ਕਿਰਪਾਨ ਲਾ ਦਿਓ। ਕਿਰਪਾਨ ਲਾਉਣੀ ਪੈਂਦੀ, ਜਹਾਜ਼ 'ਚ ਚੜ੍ਹਦੇ ਉਦੋਂ ਵੀ ਤਾਂ ਲਵਾਉਂਦੇ ਹੀ ਆ, ਉਦੋਂ ਸਿੱਖ ਕਿਹੜਾ ਲਾਉਂਦੇ ਨਹੀਂ, ਉਹ ਲਾ ਦਿੰਦੇ ਆ।
ਹੂੰ ਹੂੰ
ਉੱਥੇ ਮੈਟਰੋ 'ਤੇ ਵੀ ਲਵਾ ਲੈਂਦੇ ਆ ਜਦੋਂ ਉਹਨਾਂ ਦਾ ਜੀਅ ਕਰਦਾ। ਉਹਨਾਂ ਨੇ ਤਾਂ ਵਨ ਐਂਡ ਅਦਰ ਵੇ ਜਲੀਲ ਕਰਨਾ, ਜਲੀਲ ਹੋਈ ਜਾਣਾ ਆ ਜਾਂ ਯਾਨੀ ਕਿ ਉਹਨਾਂ ਦੇ ਉਹਦੇ ਦੀ ਮੁੱਖ ਧਾਰਾ 'ਚ ਸ਼ਾਮਲ ਹੋਣਾ, ਉਹ ਆਪਣੀ ਮਰਜ਼ੀ ਹੈ, ਜਿੱਦਾਂ ਮਰਜ਼ੀ ਕਰ ਲਓ। ਮੈਂ ਜੇਲ੍ਹ ਜਾਂਦਾ, ਮੇਰੀ ਜੇਲ੍ਹ ਦੇ ਵਿੱਚ ਉਹਨਾਂ ਰੌਲਾ ਪਾ ਲਿਆ ਸੀ ਜੱਗੀ ਜੌਹਲ ਨੂੰ ਮਿਲਣ ਵਾਸਤੇ ਵੀ ਕਿਰਪਾਨ ਪਾ ਕੇ ਨਹੀਂ ਆ ਸਕਦੇ। ਮੈਨੂੰ ਅਜੇ ਤੱਕ ਨਹੀਂ ਉਹਨਾਂ ਨੇ ਇਜਾਜ਼ਤ ਦਿੱਤੀ, ਮੈਂ ਗਿਆ ਹੀ ਨਹੀਂ, ਫਿਰ ਮੁੜਿਆ ਉੱਥੋਂ ਵਾਪਸ। ਕੀ ਕਰੀਏ ਦੱਸੋ, ਮਿਲਿਆ ਕਿ ਨਾ ਮਿਲਾਂ ਭਾਈ ਹਵਾਰੇ ਨੂੰ ਜਾਂ ਭਾਈ ਜੱਗੀ ਜੌਹਲ ਨੂੰ? ਕਦੀ ਪਾ ਕੇ ਚੱਲ ਜਾਈਦਾ, ਜਦੋਂ ਰੋਕ ਦਈਦੀ ਉਦੋਂ ਵਾਪਸ ਆ ਜਾਈਦੀ ਆ, ਨਹੀਂ ਰੌਲਾ ਪਾਉਂਦੇ ਅਸੀਂ। ਪਤਾ ਹੀ ਆ ਸਾਡੇ ਵੀ ਅਸੀਂ ਦੋ ਨੰਬਰ 'ਤੇ ਸ਼ਹਿਰੀ ਹਾਂ। ਤੁਹਾਡਾ ਜੱਜ ਲੱਗਿਆ ਹੋਵੇ, ਤੁਹਾਡਾ ਤਾਂ ਰਾਸ਼ਟਰਪਤੀ ਲੱਗਿਆ ਸੀ ਜਿਹਨੇ ਦਰਬਾਰ ਸਾਹਿਬ 'ਤੇ ਹਮਲੇ ਦਾ ਆਰਡਰ ਕੀਤਾ ਸੀ, ਉਹਨੇ ਉਹਨਾਂ ਨੇ ਸਭ ਤੋਂ ਪਹਿਲਾਂ ਇੰਦਰਾ ਮਰੀ ਤੇ ਉਹਦੇ ਪਹਿਲਾਂ ਸਭ ਤੋਂ ਪਹਿਲਾਂ ਛਿੱਤਰ ਮਾਰੇ ਸੀ। ਸੋ ਤੁਸੀਂ ਜਿੱਡੇ ਮਰਜ਼ੀ ਅਹੁਦੇ 'ਤੇ ਲੱਗ ਜਾਓ, ਤੁਸੀਂ ਦੂਜੇ ਨੰਬਰ 'ਤੇ ਸ਼ਹਿਰੀ ਹੀ ਮਿੱਥੇ ਜਾਣਾ। ਇਹ ਤੁਹਾਡੀ ਆ ਵੀ ਤੁਸੀਂ ਸਿੱਖੀ ਅਪਣਾਉਣੀ ਆ ਕਿ I S ਲੱਗਣਾ, ਇਹ ਤੁਹਾਡੇ ਕੋਲ ਆ। ਐਗਜ਼ਾਮ ਦੇ ਲਓ ਜਾਂ ਸਿੱਖੀ ਰੱਖ ਲਓ, ਇਹ ਇਹ ਤੈਅ ਕਰਨਾ ਹਰੇਕ ਸਿੱਖ ਨੇ ਆਪ।
ਹਾਂਜੀ।
ਉਹ ਤਾਂ ਸਰ ਕੋਈ ਦੱਸਦਾ ਸੀਗਾ ਆਈ ਪੀ ਐਸ ਦਾ ਇੰਟਰਵਿਊ ਸੀ, ਕਲੀਅਰ ਕਰਕੇ ਚਲ ਗਿਆ ਸੀ ਇੱਕ ਨੌਜਵਾਨ, ਤੇ ਉਹਨੂੰ ਕਹਿੰਦੇ ਵੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਸਹੀ ਸੀ ਜਾਂ ਗਲਤ ਸੀ?
ਹਾਂਜੀ।
ਉਹ ਕਹਿੰਦਾ ਗਲਤ ਸੀ।
ਹਾਂਜੀ।
ਉਹ ਕਹਿੰਦੇ ਠੀਕ ਆ, ਫਿਰ ਅਗਲੀ ਵਾਰ ਤਿਆਰੀ ਕਰਕੇ ਆਈ ਜਾ।
ਹਾਂਜੀ। ਹਾਂਜੀ।
ਤੁਸੀਂ ਕੀ, ਤੁਸੀਂ ਜੇ ਸਹੀ ਕਹੋਗੇ ਤਾਂ ਫਿਰ ਤੁਸੀਂ ਗੁਰੂ ਦੇ ਨਹੀਂ ਰਹਿੰਦੇ, ਗਲਤ ਕਹਿੰਦੇ ਤਾਂ ਉਹਨਾਂ ਦੇ ਨਹੀਂ ਬਣ ਸਕਦੇ।
ਜੀ।
ਭਾਵੇਂ ਕਹਿਣਾ ਹੀ ਆ ਉੱਥੇ ਫੋਰ the time being ਹੀ ਤੁਸੀਂ ਕਹਿ ਸਕਦੇ ਚੱਲ ਜਾ ਕਹਿ ਦੇਣਾ ਇੱਕ ਵਾਰ ਲੱਗ ਕੇ ਮੈਂ ਹੋ ਜਾਊਂਗਾ, ਪਰ ਜਦੋਂ ਇੱਕ ਵਾਰ ਤੁਸੀਂ ਕਹਿ ਦਿੱਤਾ ਬਸ ਸਟੈਪ ਬਾਏ ਸਟੈਪ ਤੁਸੀਂ ਥੱਲੇ ਥੱਲੇ ਡਿੱਗੀ ਜਾਣਾ।
ਹੂੰ। ਜੀ।
ਫਿਰ ਤੁਸੀਂ ਆਪ ਵੀ ਭਾਗੀਦਾਰ ਬਣ ਜਾਣਾ ਜਨਰਲ ਬਰਾੜ ਵਾਂਗੂ ਦਰਬਾਰ ਸਾਹਿਬ ਤੇ ਹਮਲੇ ਦੇ।
ਹੂੰ।
ਸੋ ਇਹ ਕੁਛ ਤਾਂ ਕਰਨਾ ਚਾਹੁੰਦੇ ਹੋ। ਤੁਹਾਡੇ ਕੋਲ ਤੁਹਾਡੇ ਪੱਲੇ ਕੀ, ਤੁਹਾਡੀ ਵਿਲੱਖਣਤਾ ਹੀ ਆ।
ਬਿਲਕੁਲ ਬਿਲਕੁਲ।
ਇਹਨਾਂ ਗੱਲਾਂ ਦੀ ਹੁਣ ਦੇਗ ਵਰਤਾਉਣੀ, ਲੰਗਰ ਲਾਉਣੇ, ਇਹ ਵੀ ਚਲੋ ਵਿਲੱਖਣਤਾ ਬਣ ਗਈ ਹੁਣ, ਪਰ ਇਹ ਉਹਨਾਂ ਨੂੰ ਤਕਲੀਫ ਨਹੀਂ ਨਾ ਇਹਨਾਂ ਚੀਜ਼ਾਂ ਦੀ।
ਹਾਂਜੀ। ਬਿਲਕੁਲ ਬਿਲਕੁਲ।
ਤਕਲੀਫ ਤਾਂ ਤੁਹਾਡੀ ਵਿਲੱਖਣਤਾ ਤੋਂ ਆ, ਤੁਹਾਡਾ ਸਰੂਪ ਤੋਂ ਆ, ਤੁਹਾਨੂੰ ਜਿਹੜੇ ਮਹਾਰਾਜ ਨੇ ਕਕਾਰ ਬਖਸ਼ੇ ਉਹਦੇ ਤੋਂ।
ਜੀ।
ਉਹ ਉਹਨਾਂ ਨੇ ਲਵਾ ਕੇ ਉਹਨਾਂ ਨੂੰ ਪਾਉਣ ਤੋਂ ਵੀ ਕੋਈ ਤਕਲੀਫ ਨਹੀਂ, ਤੁਸੀਂ ਤਿੰਨ ਫੁੱਟੀ ਕਿਰਪਾਨ ਪਾਓ, ਪਰ ਉਹ ਕਹਿੰਦੇ ਜਦੋਂ ਅਸੀਂ ਚਾਹਾਂ ਉਦੋਂ ਪਾਓ, ਜਦੋਂ ਅਸੀਂ ਚਾਹੀਏ ਉਦੋਂ ਕੱਢੋ, ਜਦੋਂ ਅਸੀਂ ਕਹਿੰਦੇ ਲਾਹ ਦਿਓ ਉਦੋਂ ਲਾਹ ਦਿਓ, ਉਸ ਮੁਤਾਬਕ ਠੀਕ ਆ, ਅਦਰਵਾਈਜ਼ ਨਹੀਂ।
ਜੀ। ਜੀ। ਠੀਕ ਹੈ ਸਿੰਘ ਸਾਹਿਬ, ਤੁਸੀਂ ਆਪਣੇ ਜਿਹੜੇ ਵਿਊਜ਼ ਨੇ ਸਾਡੇ ਨਾਲ ਸਾਂਝੇ ਕੀਤੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਸਾਡੇ ਨਾਲ ਗੱਲਬਾਤ ਕਰ ਰਹੇ ਸਨ। ਧੰਨਵਾਦ।